ਲਾਲਚੀਆਂ ਦੇ ਅੱਗੇ ਇਨਸਾਨੀ ਜ਼ਿੰਦਗੀ ਦਾ ਕੋਈ ਮੋਲ ਨਹੀਂ ਹੈ। ਇਸ ਦੀਆਂ ਉਦਾਹਰਨਾਂ ਵਾਰ-ਵਾਰ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇੱਕ ਹੋਰ ਅਜਿਹੀ ਘਿਨੌਣੀ ਵਾਰਦਾਤ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਸਕੀ ਰਿਸ਼ਤੇਦਾਰ ਯਾਨੀ ਕਿ ਮਾਸੀ ਨੇ 26 ਸਾਲਾਂ ਕੁੜੀ, ਜੋ ਉਸ ਦੀ ਰਿਸ਼ਤੇਦਾਰ ਸੀ, ਮਹਿਜ਼ 3 ਲੱਖ ਰੁਪਏ ਦੇ ਵਿੱਚ ਵੇਚ ਦਿੱਤੀ। ਅਬੋਹਰ ਤੋਂ ਸੰਬੰਧਿਤ ਇੱਕ ਪੀੜਤ ਸਾਹਮਣੇ ਆਈ ਹੈ, ਜਿਸ ਦਾ ਕਹਿਣਾ ਹੈ ਕਿ ਉਸ ਦੀ ਮਾਸੀ ਹੀ ਲੱਗਦੀ ਹੈ ਰਿਸ਼ਤੇਦਾਰ ਵਿੱਚ ਤੇ ਉਸ ਨੇ ਸਿਰਫ 3 ਲੱਖ ਦੇ ਵਿੱਚ ਕੁਝ ਦਰਿੰਦਿਆਂ ਨੂੰ ਉਸ ਨੂੰ ਵੇਚ ਦਿੱਤਾ ਤੇ ਜੋ ਉਸ ਨੂੰ ਬੀਕਾਨੇਰ ਲੈ ਗਏ ਤੇ ਜਿੱਥੇ ਜਾ ਕੇ ਉਸ ਨਾਲ ਉਹਨਾਂ ਦਰਿੰਦਿਆਂ ਨੇ ਤਕਰੀਬਨ 1 ਮਹੀਨੇ ਤੱਕ ਹੈਵਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕੀਤੀਆਂ। ਇਹ ਸਭ ਨੂੰ ਲੈ ਕੇ ਲਗਾਤਾਰ ਉਸ ਨਾਲ ਸ਼ੋਸ਼ਣ ਹੁੰਦਾ ਰਿਹਾ। ਕਿਸੇ ਤਰੀਕੇ ਨਾਲ ਕੁੜੀ ਨੂੰ ਕੋਈ ਫੋਨ ਮਿਲਿਆ, ਜਿਸ ਨਾਲ ਉਸਨੇ ਆਪਣੇ ਪਰਿਵਾਰ ਨਾਲ ਸੰਪਰਕ ਕੀਤਾ ਤੇ ਉਸ ਨੂੰ ਬਚਾਇਆ ਗਿਆ। ਖੈਰ, ਹੁਣ ਇਹ ਪੀੜਤ ਹਸਪਤਾਲ ਦੇ ਵਿੱਚ ਦਾਖਲ ਹੈ, ਜਿੱਥੇ ਉਸ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਜਾਣਕਾਰੀ ਮੁਤਾਬਕ 26 ਸਾਲਾ ਇਸ ਕੁੜੀ ਦਾ ਕਹਿਣਾ ਹੈ ਕਿ ਪੰਜ ਲੋਕ ਸੀ, ਜਿਸ ਵਿੱਚ ਤਿੰਨ ਔਰਤਾਂ, ਦੋ ਮਰਦ ਸ਼ਾਮਲ ਸੀ, ਜਿਨ੍ਹਾਂ ਨੂੰ ਤਕਰੀਬਨ 3 ਲੱਖ ਦੇ ਵਿੱਚ ਇਸ ਦੀ ਰਿਸ਼ਤੇਦਾਰ ਵਿੱਚ ਲੱਗਦੀ ਮਾਸੀ ਨੇ ਹੀ ਇਸ ਕੁੜੀ ਨੂੰ ਵੇਚ ਦਿੱਤਾ ਸੀ। ਹੁਣ ਸਵਾਲ ਇਹ ਹੈ ਕਿ ਆਖਰ ਪੁਲਿਸ ਉਸ ਦਰਿੰਦਿਆਂ ਤੱਕ ਕਦੋਂ ਪਹੁੰਚ ਕਰੇਗੀ, ਕਦੋਂ ਉਹਨਾਂ ਨੂੰ ਹਿਰਾਸਤ ਵਿੱਚ ਲਏਗੀ, ਜਿਨ੍ਹਾਂ ਨੇ ਇਸ ਕੁੜੀ ਦੇ ਨਾਲ ਇੰਨੀ ਘਿਨੌਣੀ ਹਰਕਤ ਕੀਤੀ ਹੈ, ਤਕਰੀਬਨ ਇਸ ਕੁੜੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ।
ਕੀ ਗੱਲ ਕੀ ਹੋਈ ਤੁਹਾਡੇ ਨਾਲ? ਕਿੰਨੇ ਗਲਤ ਕੰਮ ਕੀਤਾ ਤੇ ਕੌਣ ਲੋਕ ਸੀਗੇ?
ਮੇਰੇ ਨਾਲ ਪੰਜ ਬੰਦੇ।
ਉੱਚੀ ਬੋਲੋ।
ਇੱਥੋਂ ਲਿਜਾ ਕੇ ਮੈਨੂੰ ਡਿਊ ਚ ਪਿਆ ਦਿੱਤਾ ਸੀ ਮੈਨੂੰ ਲਿਜਾ ਕੇ, ਤੇ ਬੀਕਾਨੇਰ ਛੱਡ ਕੇ ਆਏ ਸੀ ਮੈਨੂੰ। ਤੇ ਇਹਨਾਂ ਨੇ ਲਿਜਾ ਕੇ ਮੈਨੂੰ ਉੱਥੇ ਮੈਨੂੰ ਗਲਤ ਕੰਮ ਕਰਵਾਇਆ। ਪੰਜ ਬੰਦੇ ਹੈਗੇ ਆ, ਬੁੜੀ ਲੇਡੀਜ਼ ਹੈ ਤਿੰਨ ਤੇ ਦੋ ਬੰਦੇ ਹੈਗੇ ਆ।
ਉਹ ਲੈ ਕੇ ਕਿਉਂ, ਤੁਹਾਨੂੰ ਕੀ ਲਾਲਚ ਸੀ ਉਹਨਾਂ ਨੂੰ?
ਉਹਨਾਂ ਨੂੰ ਪੈਸਿਆਂ ਦਾ ਲਾਲਚ ਹੋ ਗਿਆ, ਮੈਨੂੰ ਜਾਣ ਕੇ ਲੈ ਕੇ ਗਏ ਸੀ, ਆਂਦੇ ਆਪਾਂ ਉੱਥੇ ਕੰਮ ਜਾ ਕੇ ਆਉਣਾ ਹੈਗਾ।
ਕਿੰਨੇ ਪੈਸੇ ਲਏ ਉਹਨਾਂ ਨੇ ਤੁਹਾਡੇ ਬਦਲੇ?
3 ਲੱਖ ਲਿਆ ਸੀ। ਮੈਂ ਬਹੁਤ ਕੋਸ਼ਿਸ਼ ਕੀਤੀ ਬਾਹਰ ਨਿਕਲਣ ਦੀ, ਪਰ ਮੈਨੂੰ ਨਹੀਂ ਨਿਕਲਣ ਦਿੱਤਾ। ਮੈਨੂੰ ਧਮਕੀ ਦਿੰਦੇ ਸੀ ਮਾਰਨ ਦੀ, ਮੇਰੀ ਕੁੜੀ ਨੂੰ ਵੀ ਤੇ ਉਹਨਾਂ ਨੂੰ। ਬਹੁਤ ਕੋਸ਼ਿਸ਼ ਕੀਤੀ, ਮੈਨੂੰ ਫੋਨ ਮਿਲਿਆ, ਫੋਨ ਕਰਕੇ ਫਿਰ ਮੈਂ ਮੇਰੇ ਪਰਿਵਾਰ ਨੂੰ ਫੋਨ ਕੀਤਾ, ਉਹ ਮੈਨੂੰ ਲੈ ਕੇ ਆਏ ਆ।
ਕਦੋਂ ਲਿਆਂਦਾ ਤੁਹਾਨੂੰ?
ਕੱਲ੍ਹ ਲੈ ਕੇ ਆਏ ਆ, ਇੱਥੇ ਦਾਖਲ ਕਰਵਾਤਾ ਸੀ ਮੈਨੂੰ ਆ ਕੇ।
ਉਹ ਕੌਣ ਬੰਦੇ ਨੇ ਜਿਹੜੇ ਬੀਕਾਨੇਰ ਦੇ ਤੁਹਾਨੂੰ ਉੱਥੇ ਲੈ ਗਏ ਸੀ, ਬੰਦੀ ਬਣਾ ਕੇ ਰੱਖਿਆ ਖੇਤ 'ਚ?
ਉਹ ਜਾਟ ਆ।
ਕੋਈ ਉਹਨਾਂ ਦਾ ਅਤਾ ਪਤਾ ਪੁਲਿਸ ਨੂੰ ਦੱਸਿਆ ਕੋਈ ਕਾਰਵਾਈ 'ਚ?
ਹਾਂਜੀ।
ਕੀ ਗੱਲ ਹੋਈ ਹੈ ਤੁਹਾਡੀ ਜਨਾਨੀ ਨਾਲ? ਕੌਣ ਲੈ ਗਿਆ ਸੀ? ਕੀ ਕਦੋਂ ਲੈ ਕੇ ਤੁਸੀਂ ਆਏ ਹੋ?
ਅਸੀਂ ਕੱਲ੍ਹ ਪਰਸੋਂ ਲੈ ਕੇ ਆਏ ਹਾਂ ਇਹਨਾਂ ਨੂੰ ਉੱਥੋਂ। ਮੇਰੇ ਘਰ ਵਾਲੀ ਨੂੰ ਪੰਜ ਬੰਦੇ ਇੱਥੋਂ ਦੇ ਸੀਗੇ ਜਿਹੜੇ ਲਿਜਾਣ ਵਾਲੇ ਉੱਥੇ ਸੀਗੇ ਤੇ ਉਹਨਾਂ ਨੇ ਲਿਆਂਦਾ, ਅਸੀਂ ਉੱਥੋਂ ਲਿਆਂਦਾ ਹੈਗਾ ਤੇ ਉੱਥੋਂ ਹੁਣ ਮੈਡੀਕਲ ਕਰਾਵਾਂਗੇ।
ਕੀ ਹੋਇਆ ਕੀ ਹੈ ਤੁਹਾਡੀ ਜਨਾਨੀ ਨਾਲ? ਕਿੰਨੇ ਪੈਸਿਆਂ 'ਚ ਵੇਚਿਆ ਸੀਗਾ?
3 ਲੱਖ 'ਚ ਵਿਕੀ ਸੀਗੀ ਇਹ। ਠੀਕ ਹੈ।
ਤੇ ਕੌਣ ਬੰਦੇ ਸੀ ਉਹ?
ਪੰਜ ਬੰਦੇ ਇੱਥੋਂ ਦੇ ਹੈਗੇ।
ਤੇ ਹੋਇਆ ਕੀ ਇਹਦੇ ਨਾਲ? ਮਹੀਨਾ ਉਹ ਬੰਦੀ ਬਣਾ ਕੇ ਰੱਖਿਆ ਉਹਨਾਂ ਨੇ?
ਜੀ, ਉੱਥੇ ਖੇਤ 'ਚ ਰੱਖਿਆ, ਫਿਰ ਉਹਨੂੰ ਉੱਧਰ ਲੈ ਗਏ ਤੇ ਐਵੇਂ ਕਰਕੇ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਪੁਲਿਸ ਤੋਂ ਅਸੀਂ ਜੀ ਇਹ ਮੰਗ ਕਰਦੇ ਹਾਂ ਕਿ ਸਾਡੇ ਨਾਲ ਇਨਸਾਫ ਹੋਵੇ, ਜਿਹੜੇ ਬੰਦੇ ਇੱਥੋਂ ਦੇ ਗਏ ਉਹਨਾਂ ਤੇ ਕਾਰਵਾਈ ਹੋਵੇ ਸਖਤ ਸਖਤ।